ਦੇਖੋ, ਅਸੀਂ ਸਾਰੇ ਜਾਣਦੇ ਹਾਂ ਕਿ ਮਜੀਠਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ 27-28 ਮੌਤਾਂ ਦੇ ਕਰੀਬ ਕਰੀਬ ਹੋ ਗਈਆਂ ਕਿ ਜਿਨ੍ਹਾਂ ਨੇ ਨਕਲੀ ਸ਼ਰਾਬ ਪੀ ਕੇ ਜਿਹੜੀਆਂ ਮੌਤਾਂ ਹੋਈਆਂ। ਔਰ ਉੱਥੇ ਪੰਜਾਬ ਸਰਕਾਰ ਜਿਹੜੀ ਹੈ ਇੱਕ ਮੁਹਿੰਮ ਚਲਾ ਰਹੀ ਹੈ ਜੀ, ਨਸ਼ਾ ਵਿਰੁੱਧ ਸਾਡੀ ਜਿਹੜੀ ਮੁਹਿੰਮ ਚਲਾਈ ਹੋਈ ਹੈ, ਇਹ ਉਸ ਤੋਂ ਮੈਂ ਇਹ ਕਹਾਂਗਾ ਵੀ ਇਹ ਇਹਨਾਂ ਦੀ ਕਰਨੀ ਔਰ ਕਥਨੀ 'ਚ ਦੇਖ ਲਓ ਕਿੰਨਾ ਫਰਕ ਹੈ। ਅੱਜ Ludhiana ਦੇ ਵਿੱਚ ਨੂਰਵਾਲਾ ਰੋਡ ਦੇ ਵਿੱਚ ਵੀ ਤਿੰਨ ਲੋਕਾਂ ਦੀ ਸ਼ਰਾਬ ਪੀ ਕੇ ਨਕਲੀ ਉਹਨਾਂ ਦੀ ਡੈਥ ਹੋ ਗਈ। ਔਰ ਮੇਰਾ ਉੱਥੇ ਜਾਣਾ ਹੋਇਆ ਔਰ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਆਇਆ। ਔਰ ਉੱਥੇ ਮੈਂ ਸਾਰੇ ਜਿਹੜੇ ਉੱਥੋਂ ਦੇ ਏਰੀਏ ਦੇ ਲੋਕ ਸੀ, ਇੱਕ ਗੱਲ ਕਹਿ ਰਹੇ ਸੀ ਕਿ ਇੱਥੇ ਗਲੀ ਦੇ ਵਿੱਚ, ਮੁਹੱਲਿਆਂ ਦੇ ਵਿੱਚ ਜਿਹੜੀ ਸ਼ਰਾਬ ਔਰ ਚਿੱਟਾ ਘਰ ਘਰ 'ਚ ਵਿਕ ਰਿਹਾ। ਔਰ ਜਿਹੜੇ ਤਿੰਨ ਲੋਕਾਂ ਦੀ ਡੈਥ ਹੋਈ ਹੈ, ਉਹ ਇੱਕ ਉੱਥੇ ਪਲਾਟ ਹੈਗਾ, ਪਲਾਟ ਦੇ ਵਿੱਚ ਹੀ ਬੈਠੇ ਸੀ। ਔਰ ਹੋਰ ਵੀ ਉਹ ਮੁਹੱਲੇ ਵਾਲੇ ਕਹਿ ਰਹੇ ਸੀ, ਬਹੁਤ ਸਾਰੇ ਲੋਕ ਨੇ ਇੱਥੇ ਚਿੱਟਾ ਵੀ ਪੀਂਦੇ ਨੇ ਔਰ ਸ਼ਰਾਬ ਵੀ ਪੀਂਦੇ ਨੇ, ਔਰ ਅਸੀਂ ਉਹਨਾਂ ਨੂੰ ਜੇ ਡੱਕਦੇ ਹਾਂ ਤੇ ਉਹ ਸਾਡੇ ਗਲ ਪੈਂਦੇ ਨੇ। ਔਰ ਅੱਜ ਬੜੀ ਮਾੜੀ ਘਟਨਾ ਹੋਈ ਹੈ ਜਿਹੜੀ ਉੱਥੇ ਨਕਲੀ ਸ਼ਰਾਬ ਪੀ ਕੇ ਤਿੰਨ ਲੋਕਾਂ ਦੀ ਡੈਥ ਹੋਈ ਹੈ। ਮੈਂ ਇੱਕ ਗੱਲ ਤੁਹਾਨੂੰ ਹੋਰ ਥੋੜ੍ਹੀ ਕਹਿਣਾ ਚਾਹਾਂਗਾ ਕਿ ਅੱਜ ਤੋਂ 2 ਮਹੀਨੇ ਪਹਿਲੋਂ, 2.5 ਮਹੀਨੇ ਪਹਿਲੋਂ ਦੇ ਕਰੀਬ ਇੱਕ ਸ਼ਰਾਬ ਦੀ ਨਕਲੀ ਫੈਕਟਰੀ ਫੜੀ ਗਈ ਲੁਧਿਆਣੇ ਦੇ ਵਿੱਚ, ਜਿਹੜੀ ਸਾਡੀ ATC madam ਹੈਗੇ ਨੇ, ਸ਼ਿਵਾਨੀ ਮੈਡਮ ਜੀ, ਉਹਨਾਂ ਨੇ ਪਕੜੀ ਸੀ ਔਰ ਉਹਨਾਂ ਦੇ ਨਾਲ ਵੱਡੇ ਵੱਡੇ ਅਫਸਰ ਗਏ ਔਰ ਉਹਨਾਂ ਨੇ ਉਹ ਨਕਲੀ ਸ਼ਰਾਬ ਦੀ ਫੈਕਟਰੀ ਫੜੀ। ਔਰ ਜੇ ਉਹ ਸ਼ਰਾਬ ਦੀ ਫੈਕਟਰੀ ਦੀ ਸਹੀ ਜਿਹੜੀ ਹੈ ਇਨਕੁਆਇਰੀ ਹੋ ਜਾਂਦੀ, ਕਿਉਂਕਿ ਉੱਥੇ ਸ਼ਰਾਬ ਪਕੜੀ ਗਈ ਸੀ, ਖਾਲੀ ਬੋਤਲਾਂ ਪਕੜੀਆਂ ਗਈਆਂ। ਔਰ ਜਿਹੜੇ ਉੱਥੋਂ ਦੇ ਲੋਕ ਸੀ, ਉਸ ਟਾਈਮ ਸ਼ਿਵਾਨੀ ਮੈਡਮ ਕਹਿ ਰਹੇ ਸੀ ਵੀ ਇਹ ਨਕਲੀ ਸ਼ਰਾਬ ਭਰ ਕੇ ਤੇ ਮੈਰਿਜ ਪੈਲਸਾਂ 'ਚ ਤੇ ਇੱਧਰ ਉੱਧਰ ਇਹ ਸਪਲਾਈ ਕਰਦੇ ਨੇ। ਤੇ ਜੇ ਉਹ ਨਕਲੀ ਸ਼ਰਾਬ ਦੀ ਫੈਕਟਰੀ ਫੜੀ ਸੀ ਤੇ ਉਹਦੀ ਕਿਉਂ ਨਹੀਂ ਬਰੀਕੀ ਨਾਲ ਜਾਂਚ ਕੀਤੀ ਗਈ? ਉਹ ਸ਼ਰਾਬ ਪਕੜੀ ਗਈ, ਉਹ ਸ਼ਰਾਬ ਕਿੱਥੋਂ ਆ ਰਹੀ ਸੀ? ਉਹ ਕਿੱਥੋਂ, ਕਿਹੜੇ ਠੇਕੇ ਤੋਂ ਲੈ ਕੇ ਆ ਰਹੇ ਸੀ? ਖਾਲੀ ਬੋਤਲਾਂ ਕਿੱਥੋਂ ਆ ਰਹੀਆਂ ਸੀ? ਜੇ ਉਹ ਮੈਰਿਜ ਪੈਲਸਾਂ ਦੇ ਵਿੱਚ ਸਪਲਾਈ ਕਰ ਰਹੇ ਸੀ, ਤੇ ਤੁਸੀਂ ਦੇਖਿਆ ਹੋਵੇਗਾ ਵੀ ਬਹੁਤ ਸਾਰੇ ਵਿਆਹਾਂ ਦੇ ਵਿੱਚ ਕਈ ਲੋਕ ਕਹਿੰਦੇ ਜੀ ਅੱਜ ਸ਼ਰਾਬ ਪੀ ਕੇ ਆਏ ਹਾਂ, ਸਾਡਾ ਪੇਟ ਦਰਦ ਹੋ ਗਿਆ। ਔਰ ਉਹ ਵੀ ਇੱਕ ਦੇਖੋ ਬੜਾ ਵੱਡਾ ਜਿਹੜਾ ਕਾਂਡ ਹੈ, ਜਿਹੜਾ ਲੁਧਿਆਣੇ 'ਚ ਚਲੋ ਬਚਾਅ ਹੋ ਗਿਆ। ਪਰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਮੈਡਮ ਜੀ ਨੂੰ ਵੀ ਜੇ ਤੁਸੀਂ ਸਹੀ ਤਰੀਕੇ ਨਾਲ ਇਨਕੁਆਇਰੀ ਕੀਤੀ ਹੁੰਦੀ ਤੇ ਅੱਜ ਜਿਹੜੇ ਲੁਧਿਆਣੇ ਦੇ ਵਿੱਚ ਤਿੰਨ ਮੌਤਾਂ ਹੋਈਆਂ ਨੇ ਗਰੀਬ ਪਰਿਵਾਰ ਦੀਆਂ, ਉਹ ਘਰ ਨਾ ਉੱਜੜਦੇ।
ਦੀਪਕ ਜੀ, ਹੁਣ ਵੀ ਕਿਤੇ ਨਾ ਕਿਤੇ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਇਹ ਸਰਕਾਰ ਨੇ ਗੱਲ ਦਬਾਣੀ ਹੈ। ਸਰਕਾਰ ਨੇ ਕਿਸੇ ਹੋਰ ਪਾਸੇ ਇਹਨੂੰ ਘੁਮਾ ਕੇ ਲੈ ਕੇ ਜਾਣਗੇ, ਪਰ ਇਹ ਸਰਕਾਰ ਦੀ ਨਲਾਇਕੀ ਹੈ।
ਦੇਖੋ, ਸ਼ਰਾਬ ਅੱਜ ਉੱਥੇ ਸਾਰਾ ਏਰੀਆ ਕਹਿ ਰਹੇ ਸੀ ਵੀ ਇੱਥੇ ਹਰ ਗਲੀ ਦੇ ਵਿੱਚ ਸ਼ਰਾਬ ਵਿਕ ਰਹੀ ਹੈ, ਤੇ ਮੈਂ ਪੁੱਛਣਾ ਚਾਹੁੰਦਾ, ਉਹ ਸ਼ਰਾਬ ਕਿੱਥੋਂ ਆ ਰਹੀ ਹੈ? ਜੇ ਐਕਸਾਈਜ਼ ਦੇ ਜਿਹੜੇ ਲੋਕ ਨੇ, ਐਕਸਾਈਜ਼ ਦੇ ਜਿਹੜੇ ਅਫਸਰ ਨੇ, ਇਸ ਚੀਜ਼ ਵੱਲ ਧਿਆਨ ਦੇਣ ਤੇ ਸ਼ਰਾਬ ਗਲੀ ਮੁਹੱਲਿਆਂ 'ਚ ਕਿੱਦਾਂ ਵਿਕ ਸਕਦੀ ਹੈ? ਕਿਉਂ, ਕਿੱਦਾਂ ਵਿਕ ਰਹੀ ਹੈ ਕਿ ਸ਼ਰਾਬ ਦੇ ਠੇਕਿਆਂ ਦੇ ਉੱਪਰ ਜਿੱਦਾਂ ਦਿੱਲੀ ਨੂੰ ਲੁੱਟਿਆ ਇਹਨਾਂ ਨੇ, ਜਿੱਥੇ ਦੋ ਪੇਟੀ ਚਾਹੀਦੀ ਉੱਥੇ 200 200 ਪੇਟੀ ਇਹਨਾਂ ਨੇ ਭੇਜੀ। ਉਸੇ ਤਰੀਕੇ ਦੇ ਨਾਲ ਹੀ ਅੱਜ ਪੰਜਾਬ ਦੇ ਵਿੱਚ ਵੀ ਕੇਜਰੀਵਾਲ ਜੀ ਔਰ ਸਿਸੋਦੀਆ ਜੀ ਆ ਕੇ ਬੈਠ ਗਏ ਨੇ, ਦਿੱਲੀ ਦੀ ਤਰਜ਼ ਤੇ ਵੀ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ। ਔਰ ਡਿਸਟਿਲਰੀਆਂ ਦੇ ਕੋਲੋਂ 1000, ਜਿੱਥੇ ਪੇਟੀ 100 ਲੱਗਦੀ ਹੈ, ਉੱਥੇ 500-500 ਪੇਟੀ ਚੁੱਕ ਕੇ ਜਿਹੜੇ ਠੇਕੇਦਾਰਾਂ ਨੂੰ ਦੇ ਕੇ ਤੇ ਉਹਦੀ ਬਲੈਕ ਕਰਾਉਣਾ ਚਾਹੁੰਦੇ ਨੇ।
ਤੇ ਭਾਰਤੀ ਜਨਤਾ ਪਾਰਟੀ ਵੱਲੋਂ ਕਿਸ ਤਰ੍ਹਾਂ ਦਾ ਕਦਮ ਜਿਹੜਾ ਚੁੱਕਿਆ ਲਿਆ ਜਾਊਗਾ ਇਹਦੇ ਬਾਰੇ?
ਦੇਖੋ, ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਇਹਦੇ 'ਚ ਰਾਜਨੀਤੀ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਜੇ ਸ਼ਿਵਾਨੀ ਮੈਡਮ ਨੇ, ATC ਨੇ ਸਹੀ ਉਸ ਟਾਈਮ ਇਨਕੁਆਇਰੀ ਕੀਤੀ ਹੁੰਦੀ, ਜਿਹੜੇ ਮੁਜਰਮ ਸਨ ਉਹਨਾਂ ਤੇ ਕਾਰਵਾਈ ਕੀਤੀ ਹੁੰਦੀ, ਤੇ ਜਿਹੜੇ ਅੱਜ ਲੁਧਿਆਣੇ ਦੇ ਵਿੱਚ ਇਹ ਲੋਕਾਂ ਦੀ ਡੈਥ ਹੋਈ ਹੈ, ਇਹ ਡੈਥ ਨਾ ਹੁੰਦੀ। ਔਰ ਮੈਂ ਮੰਗ ਕਰਨਾ ਭਗਵੰਤ ਮਾਨ ਜੀ ਤੋਂ, ਜਿਹੜੀ ਪੁਰਾਣੀਆਂ ਜਿਹੜੀ ਇਨਕੁਆਇਰੀ ਹੈ, ਜਿਹੜੀ ਪਹਿਲੋਂ ਨਕਲੀ ਫੈਕਟਰੀ ਫੜੀ ਹੈ, ਉਹਦੀ ਦੁਬਾਰਾ ਜਾਂਚ ਕੀਤੀ ਜਾਵੇ ਔਰ ਉਹਦੇ ਵਿੱਚ ਵੀ ਤੁਹਾਨੂੰ ਬਹੁਤ ਕੁਝ ਸਾਹਮਣੇ ਆਏਗਾ। ਔਰ ਜਿਹੜੀ ਅੱਜ ਲੁਧਿਆਣੇ ਦੇ ਵਿੱਚ ਕੀ ਪੰਜਾਬ ਦੇ ਵਿੱਚ ਜਿਹੜੇ ਸ਼ਰਾਬ ਦੇ ਠੇਕਿਆਂ ਤੇ ਸ਼ਰਾਬ ਵਿਕ ਰਹੀ ਹੈ, ਤੁਸੀਂ ਆਪਣੇ ਉਹਨਾਂ ਠੇਕਿਆਂ ਦੇ ਉੱਪਰ ਬੰਦੇ ਬਿਠਾਓ। ਜੇ ਉੱਥੇ 10 ਪੇਟੀਆਂ ਰੋਜ਼ ਦੀਆਂ ਵਿਕ ਰਹੀਆਂ ਨੇ ਤੇ ਉੱਥੇ 200 ਪੇਟੀ ਤੁਸੀਂ ਕਿਉਂ ਦੇ ਰਹੇ ਹੋ? ਤੁਸੀਂ ਫਾਲਤੂ ਸ਼ਰਾਬ ਕਿਉਂ ਦੇ ਰਹੇ ਹੋ? ਉਹ ਜਿਹੜੀ ਫਾਲਤੂ ਸ਼ਰਾਬ ਹੈ, ਉਹ ਠੇਕੇਦਾਰ ਨੂੰ ਬਲੈਕ ਕਰਦੇ ਨੇ, ਲੋਕਾਂ ਨੂੰ ਘਰਾਂ ਘਰਾਂ 'ਚ, ਗਲੀਆਂ ਗਲੀਆਂ ਦੇ ਵਿੱਚ ਸਮਗਲਰ ਨੂੰ ਦਿੰਦੇ ਨੇ, ਤੇ ਜਿਹੜੇ ਸਮਗਲਰ ਨੇ ਇੱਕ ਬੋਤਲ ਤੋਂ ਦੋ ਬੋਤਲਾਂ ਬਣਾ ਕੇ ਨਕਲੀ ਜ਼ਹਿਰੀਲੀਆਂ ਚੀਜ਼ਾਂ ਪਾ ਕੇ ਵੇਚਦੇ ਨੇ ਤੇ ਇਹ ਮੌਤਾਂ ਹੋ ਰਹੀਆਂ ਨੇ। ਮੈਂ ਇਹਦੀ ਜਾਂਚ ਦੀ ਇਹਦੀ ਮੰਗ ਕਰਨਾ ਔਰ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਲੋਕਾਂ ਦੀ ਡੈਥ ਹੋਈ ਹੈ, ਉਹਨਾਂ ਨੂੰ 25-25 ਲੱਖ ਰੁਪਈਆ ਦਿੱਤਾ ਜਾਵੇ ਔਰ ਉਹਨਾਂ ਨੂੰ ਸਰਕਾਰੀ ਇੱਕ ਇੱਕ ਨੌਕਰੀ ਦਿੱਤੀ ਜਾਵੇ। ਮੈਂ ਦੇਖਿਆ ਉਹ ਬਹੁਤ ਗਰੀਬ ਲੋਕ ਨੇ, ਬਹੁਤ ਉਹਨਾਂ ਦੇ ਛੋਟੇ ਛੋਟੇ ਬੱਚੇ ਸੀ। ਮੈਨੂੰ ਅੱਜ ਉੱਥੇ ਜਾ ਕੇ ਬਹੁਤ ਤਕਲੀਫ ਹੋਈ ਔਰ ਮੈਂ ਆਪਣੇ ਵੱਲੋਂ ਉਸ ਪਰਿਵਾਰਾਂ ਨੂੰ, ਤਿੰਨਾਂ ਪਰਿਵਾਰਾਂ ਨੂੰ ਲੱਖ ਲੱਖ ਰੁਪਈਆ ਉਹਨਾਂ ਨੂੰ ਮੈਂ ਆਪਣੇ ਵੱਲੋਂ ਦੇ ਕੇ ਆਇਆ, ਕਿਉਂਕਿ ਮੈਂ ਉਹਨਾਂ ਦਾ ਦੁੱਖ ਨਹੀਂ ਦੇਖ ਸਕਿਆ, ਮੈਂ ਉਹਨਾਂ ਦਾ ਦਰਦ ਨਹੀਂ ਦੇਖ ਸਕਿਆ, ਤੇ ਮੈਂ ਉੱਥੇ ਲੱਖ ਲੱਖ ਰੁਪਈਆ ਉਸ ਪਰਿਵਾਰਾਂ ਨੂੰ ਜਿਹੜਾ ਯੋਗਦਾਨ ਉਹਨਾਂ 'ਚ ਪਾ ਕੇ ਆਇਆ। ਔਰ ਮੈਂ ਮੰਗ ਕਰਨਾ ਭਗਵੰਤ ਮਾਨ ਜੀ ਦੇ ਅੱਗੇ ਵੀ ਭਗਵੰਤ ਮਾਨ ਜੀ, ਇਹਦੀ ਉੱਚ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਤੁਹਾਡਾ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਬਿਲਕੁਲ ਝੂਠੀ ਹੈ, ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਹੈ। ਇਹ ਕੋਈ ਮੁਹਿੰਮ ਨਹੀਂ ਚੱਲ ਰਹੀ। ਅੱਜ ਵੀ ਘਰਾਂ ਦੇ ਵਿੱਚ ਅੱਜ ਲੋਕ ਦੱਸ ਰਹੇ ਸੀ ਵੀ ਸ਼ਰਾਬ ਸ਼ਰੇਆਮ ਵਿਕ ਰਹੀ ਹੈ, ਚਿੱਟਾ ਸ਼ਰੇਆਮ ਵਿਕ ਰਿਹਾ ਵੇ, ਕਿਸੇ ਚੀਜ਼ ਦਾ ਕੋਈ ਕੰਟਰੋਲ ਨਹੀਂ ਔਰ ਇਹ ਸਭ ਝੂਠ ਬੋਲਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਝੂਠ ਦਾ ਪੜੰਦਾ ਹੈ। ਮੈਂ ਪੰਜਾਬ ਦੀ ਜਨਤਾ ਨੂੰ ਵੀ ਕਹਾਂਗਾ, ਆਓ ਸਾਰੇ ਅਸੀਂ ਮਿਲ ਕੇ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਸਾਨੂੰ ਸਾਰੇ ਪੰਜਾਬ ਦੀ ਜਨਤਾ ਨੂੰ, ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆਮ ਆਦਮੀ ਦੇ ਵਿਰੁੱਧ ਜਿਹੜੀ ਸਾਨੂੰ ਮੁਹਿੰਮ ਚਲਾਉਣੀ ਚਾਹੀਦੀ ਹੈ ਵੀ ਇਹਨਾਂ ਤੋਂ, ਪੰਜਾਬ ਤੋਂ ਇਹਨਾਂ ਨੂੰ ਖਲਾਸੀ ਕਰਾਈ ਜਾਵੇ।